ਸਤਿ ਸ਼੍ਰੀ ਅਕਾਲ ਦੋਸਤੋ, ਕੀ ਤੁਸੀਂ ਇੱਦਾਂ ਦੀ Investment plan ਦੀ ਤਲਾਸ਼ ਵਿੱਚ ਹੋ ਜੋ ਤੁਹਾਨੂੰ ਹਰ ਮਹੀਨੇ ਰੈਗੂਲਰ ਇਨਕਮ ਦੇ ਸਕੇ? ਜੇ ਹਾਂ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਰੈਗੂਲਰ ਇਨਕਮ ਲਈ ਪੈਸਾ ਇਨਵੈਸਟ ਕਰਨਾ ਇੱਕ ਸਮਝਦਾਰ ਇਨਸਾਨ ਦੀ ਨਿਸ਼ਾਨੀ ਹੈ, ਜਿਸ ਨਾਲ ਤੁਸੀਂ ਆਪਣੇ ਫਾਈਨੈਂਸ਼ੀਅਲ ਗੋਲ ਨੂੰ ਵੀ ਪੂਰਾ ਕਰ ਸਕਦੇ ਹੋ ਤੇ ਰੈਗੂਲਰ ਖਰਚੇ ਵੀ ਚਲਾ ਸਕਦੇ ਹੋ। ਇੱਦਾਂ ਦੀਆਂ ਬਹੁਤ ਸਾਰੀਆਂ ਇਨਵੈਸਟਮੈਂਟ ਸਕੀਮਸ ਨੇ ਜਿਸ ਵਿੱਚ ਪੈਸਾ ਇਨਵੈਸਟ ਕਰਕੇ ਇੱਕ ਇੰਡੀਵਿਜੂਅਲ ਆਪਣੇ ਫਾਈਨੈਂਸ਼ੀਅਲ ਗੋਲ ਨੂੰ ਵੀ ਪੂਰਾ ਕਰ ਸਕਦਾ ਹੈ ਅਤੇ ਆਪਣੇ ਮੰਥਲੀ ਖਰਚੇ ਵੀ ਪੂਰੇ ਕਰ ਸਕਦਾ ਹੈ। ਇਸ ਵੀਡੀਓ ਵਿੱਚ ਇੱਦਾਂ ਦੀਆਂ ਪੰਜ ਸਕੀਮਸ ਦੇ ਬਾਰੇ ਗੱਲ ਕੀਤੀ ਗਈ ਹੈ, ਜਿਸ ਵਿੱਚ ਤੁਸੀਂ ਆਪਣਾ ਪੈਸਾ ਇਨਵੈਸਟ ਕਰਕੇ ਰੈਗੂਲਰ ਇਨਕਮ ਜਨਰੇਟ ਕਰ ਸਕਦੇ ਹੋ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਸਾਨੂੰ ਇਸ ਗੱਲ ਨੂੰ ਜਾਣਨਾ ਜ਼ਰੂਰੀ ਹੈ ਕਿ ਹਰੇਕ Investment plan ਦਾ ਰਿਸਕ ਪੈਰਾਮੀਟਰ ਅਤੇ ਹਰੇਕ ਪਲਾਨ ਦੇ ਅਲੱਗ-ਅਲੱਗ ਫੀਚਰਸ ਹੁੰਦੇ ਨੇ। ਇਸ ਲਈ ਕਿਸੇ ਵੀ ਪਲਾਨ ਨੂੰ ਸਿਲੈਕਟ ਕਰਨ ਤੋਂ ਪਹਿਲਾਂ ਸਾਨੂੰ ਆਪਣੇ ਫਾਈਨੈਂਸ਼ੀਅਲ ਗੋਲ ਅਤੇ ਰਿਸਕ ਪ੍ਰੋਫਾਈਲ ਨੂੰ ਦੇਖਣਾ ਚਾਹੀਦਾ ਹੈ ਤੇ ਉਸ ਹਿਸਾਬ ਨਾਲ ਹੀ ਪੈਸਾ ਇਨਵੈਸਟ ਕਰਨਾ ਚਾਹੀਦਾ ਹੈ, ਕਿਉਂਕਿ ਹਰੇਕ ਇਨਸਾਨ ਦਾ ਰਿਸਕ ਪ੍ਰੋਫਾਈਲ ਅਤੇ ਫਾਈਨੈਂਸ਼ੀਅਲ ਗੋਲ ਅਲੱਗ-ਅਲੱਗ ਹੁੰਦਾ ਹੈ। ਪਰ ਸਮਝਦਾਰ ਇਨਸਾਨ ਉਹੀ ਹੈ ਜੋ ਆਪਣੇ ਲਈ ਇੱਕ ਸਹੀ ਪਲਾਨ ਸਿਲੈਕਟ ਕਰ ਸਕੇ। ਇਸ ਲਈ ਬਿਨਾਂ ਸਕਿਪ ਕੀਤੇ ਵੀਡੀਓ ਨੂੰ ਪੂਰਾ ਦੇਖਿਓ, ਕਿਉਂਕਿ ਇਸ ਵੀਡੀਓ ਤੋਂ ਤੁਹਾਨੂੰ ਬਹੁਤ ਵੈਲਿਊ ਮਿਲੇਗੀ। ਇਸ ਵੀਡੀਓ ਨੂੰ ਪੂਰਾ ਦੇਖਣ ਤੋਂ ਬਾਅਦ ਤੁਹਾਨੂੰ ਆਪਣੇ ਲਈ ਇੱਕ ਬੈਸਟ ਪਲਾਨ ਸਿਲੈਕਟ ਕਰਨ ਵਿੱਚ ਆਸਾਨੀ ਹੋਵੇਗੀ। ਇਸ ਲਈ ਮੈਨੂੰ ਉਮੀਦ ਆ ਕਿ ਤੁਸੀਂ ਵੀਡੀਓ ਨੂੰ ਪੂਰਾ ਦੇਖੋਗੇ। ਚਲੋ ਬਿਨਾਂ ਦੇਰੀ ਤੋਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਪਹਿਲੀ ਸਕੀਮ ਹੈ S W P ਯਾਨੀ Systematic withdrawal plan. S W P ਦੇ ਵਿੱਚ ਤੁਸੀਂ ਆਪਣੇ ਮਿਊਚੁਅਲ ਫੰਡਸ ਵਿੱਚੋਂ ਇੱਕ ਅਮਾਊਂਟ ਹਰ ਮਹੀਨੇ ਜਾਂ ਹਰ ਤਿੰਨ ਮਹੀਨੇ ਬਾਅਦ ਕਢਵਾ ਸਕਦੇ ਹੋ। ਇਸ ਫੈਸਿਲਿਟੀ ਨੂੰ ਤੁਸੀਂ ਇਕੁਇਟੀ ਫੰਡ, ਡੈਟ ਫੰਡ ਜਾਂ ਹਾਈਬ੍ਰਿਡ ਫੰਡ ਵਿੱਚ ਇਸਤੇਮਾਲ ਕਰ ਸਕਦੇ ਹੋ। ਐਸ ਡਬਲਿਊ ਪੀ ਵਿੱਚ ਤੁਹਾਡਾ ਪੈਸਾ ਇਨਵੈਸਟ ਵੀ ਰਹਿੰਦਾ ਹੈ ਤੇ ਤੁਹਾਨੂੰ ਉਸ ਪੈਸੇ ਤੇ ਰੈਗੂਲਰ ਇਨਕਮ ਵੀ ਮਿਲਦੀ ਰਹਿੰਦੀ ਹੈ। ਐਸ ਡਬਲਿਊ ਪੀ ਦਾ ਫਾਇਦਾ ਲੈਣ ਲਈ ਤੁਹਾਨੂੰ ਆਪਣੇ ਮਿਊਚੁਅਲ ਫੰਡ ਵਿੱਚ ਲਮਸਮ ਇਨਵੈਸਟਮੈਂਟ ਕਰਨੀ ਪੈਂਦੀ ਹੈ, ਯਾਨੀ ਇੱਕ ਵਾਰ ਵਿੱਚ ਹੀ ਜ਼ਿਆਦਾ ਪੈਸਾ ਇਨਵੈਸਟ ਕਰਨਾ ਹੁੰਦਾ ਹੈ। S W P retirement plan ਲਈ ਬੈਸਟ ਆਪਸ਼ਨ ਹੈ। ਸੈਕਿੰਡ ਆਪਸ਼ਨ ਹੈ P O M I S ਯਾਨੀ Post Office Monthly Income Scheme. P O M I S ਦੇ ਵਿੱਚ ਤੁਸੀਂ ਐਫ ਡੀ ਦੀ ਤਰ੍ਹਾਂ ਇੱਕ ਲਮਸਮ ਇਨਵੈਸਟਮੈਂਟ ਕਰਨੀ ਹੁੰਦੀ ਹੈ ਅਤੇ ਹਰ ਮੰਥ ਤੁਹਾਨੂੰ ਉਸ ਇਨਵੈਸਟਮੈਂਟ ਉੱਤੇ ਇਨਕਮ ਮਿਲਦੀ ਰਹਿੰਦੀ ਹੈ। ਇਸ ਸਕੀਮ ਵਿੱਚ ਪੈਸਾ ਇਨਵੈਸਟ ਕਰਨ ਲਈ ਤੁਹਾਨੂੰ ਬਿਲਕੁਲ ਵੀ ਡਰਨ ਦੀ ਲੋੜ ਨਹੀਂ ਹੁੰਦੀ, ਕਿਉਂਕਿ ਇਸ ਸਕੀਮ ਵਿੱਚ ਸਰਕਾਰ ਦੀ ਗਾਰੰਟੀ ਦਿੱਤੀ ਜਾਂਦੀ ਹੈ। Post Office Monthly Income Scheme ਦੇ ਵਿੱਚ ਤੁਸੀਂ ਘੱਟ ਤੋਂ ਘੱਟ ਹਜ਼ਾਰ ਰੁਪਏ ਤੋਂ ਇਨਵੈਸਟਮੈਂਟ ਸਟਾਰਟ ਕਰ ਸਕਦੇ ਹੋ ਤੇ ਜ਼ਿਆਦਾ ਤੋਂ ਜ਼ਿਆਦਾ ਇੱਕ ਇੰਡੀਵਿਜੂਅਲ ਨੌ ਲੱਖ ਰੁਪਏ ਤੱਕ ਪੈਸਾ ਇਨਵੈਸਟ ਕਰ ਸਕਦਾ ਹੈ। ਜੇਕਰ ਤੁਸੀਂ ਜੁਆਇੰਟ ਅਕਾਊਂਟ ਓਪਨ ਕਰਵਾਉਂਦੇ ਹੋ ਤਾਂ ਤੁਸੀਂ ਪੰਦਰਾਂ ਲੱਖ ਤੱਕ ਇਸ ਸਕੀਮ ਵਿੱਚ ਪੈਸਾ ਇਨਵੈਸਟ ਕਰ ਸਕਦੇ ਹੋ। P O M I S ਦੇ ਵਿੱਚ ਤੁਹਾਨੂੰ ਸੱਤ ਪੁਆਇੰਟ ਚਾਰ ਪਰਸੈਂਟ ਦਾ ਇੰਟਰਸਟ ਰੇਟ ਮਿਲ ਰਿਹਾ ਹੈ, ਜਿਸ ਨਾਲ ਸੱਤ ਪੁਆਇੰਟ ਚਾਰ ਪਰਸੈਂਟ ਇੰਟਰਸਟ ਰੇਟ ਦੇ ਹਿਸਾਬ ਨਾਲ ਤੁਹਾਨੂੰ ਹਰ ਮੰਥ ਤੁਹਾਡੀ ਇਨਵੈਸਟਮੈਂਟ ਦੇ ਉੱਤੇ ਵਿਆਜ ਮਿਲਦਾ ਰਹੇਗਾ। ਇਸ ਸਕੀਮ ਦੇ ਵਿੱਚ ਇੱਕ ਸਾਲ ਦਾ ਲੌਕਿੰਗ ਪੀਰੀਅਡ ਹੁੰਦਾ ਹੈ, ਜਿਸ ਨਾਲ ਤੁਹਾਡਾ ਪੈਸਾ ਇੱਕ ਸਾਲ ਲਈ ਲੌਕ ਹੋ ਜਾਂਦਾ ਹੈ। ਥਰਡ ਆਪਸ਼ਨ ਹੈ government bonds. Government bonds ਸਰਕਾਰ ਦੁਆਰਾ ਹੀ ਜਾਰੀ ਕੀਤੇ ਜਾਂਦੇ ਨੇ। ਸਰਕਾਰ ਦੁਆਰਾ ਜਾਰੀ ਕੀਤੇ ਜਾਣ ਦੇ ਕਰਕੇ government bonds ਦੇ ਵਿੱਚ ਰਿਸਕ ਤਾਂ ਬਿਲਕੁਲ ਵੀ ਨਹੀਂ ਹੁੰਦਾ। Government bonds ਦੇ ਵਿੱਚ ਤੁਹਾਡਾ ਪੈਸਾ ਸੇਫ ਅਤੇ ਸਿਕਿਉਰ ਰਹਿੰਦਾ ਹੈ। Government bonds ਵਿੱਚ ਪੈਸਾ ਇਨਵੈਸਟ ਕਰਕੇ ਤੁਹਾਨੂੰ ਅੱਠ ਪਰਸੈਂਟ ਤੱਕ ਇੰਟਰਸਟ ਰੇਟ ਮਿਲ ਸਕਦਾ ਹੈ। Government bonds ਦੇ ਵਿੱਚ ਘੱਟ ਤੋਂ ਘੱਟ ਪੰਜ ਸਾਲ ਲਈ ਅਤੇ ਜ਼ਿਆਦਾ ਤੋਂ ਜ਼ਿਆਦਾ ਚਾਲੀ ਸਾਲ ਤੱਕ ਪੈਸੇ ਨੂੰ ਇਨਵੈਸਟ ਕੀਤਾ ਜਾ ਸਕਦਾ ਹੈ। ਜੇਕਰ ਤੁਸੀਂ ਆਪਣੇ ਪੈਸੇ ਨੂੰ ਬਿਲਕੁਲ ਸੇਫ ਅਤੇ ਲੰਬੇ ਸਮੇਂ ਲਈ ਇਨਵੈਸਟ ਕਰਨਾ ਚਾਹੁੰਦੇ ਹੋ, ਤਾਂ government bonds ਵਿੱਚ ਤੁਸੀਂ ਆਪਣਾ ਪੈਸਾ ਇਨਵੈਸਟ ਕਰਨ ਬਾਰੇ ਸੋਚ ਸਕਦੇ ਹੋ। ਚੌਥੀ ਆਪਸ਼ਨ ਹੈ S C S S, ਯਾਨੀ Senior citizen saving scheme. ਇਸ ਸਕੀਮ ਦੇ ਵਿੱਚ ਸੱਠ ਸਾਲ ਜਾਂ ਸੱਠ ਸਾਲ ਤੋਂ ਜ਼ਿਆਦਾ ਉਮਰ ਵਾਲੇ ਲੋਕ ਹੀ ਪੈਸਾ ਇਨਵੈਸਟ ਕਰ ਸਕਦੇ ਨੇ। Senior citizen saving scheme ਦਾ ਕਰੰਟ ਇੰਟਰਸਟ ਰੇਟ ਅੱਠ ਪੁਆਇੰਟ ਦੋ ਪਰਸੈਂਟ ਚੱਲ ਰਿਹਾ ਹੈ। ਇਸ ਸਕੀਮ ਵਿੱਚ ਤੁਹਾਨੂੰ ਕੁਆਟਰਲੀ ਬੇਸਿਸ ਇੰਟਰਸਟ ਰੇਟ ਮਿਲਦਾ ਹੈ, ਯਾਨੀ ਹਰ ਤਿੰਨ ਮਹੀਨੇ ਬਾਅਦ ਤੁਹਾਨੂੰ ਆਪਣੇ ਇਨਵੈਸਟ ਪੈਸੇ ਉੱਤੇ ਇੰਟਰਸਟ ਰੇਟ ਮਿਲਦਾ ਹੈ, ਜੋ ਤੁਹਾਡੇ ਅਕਾਊਂਟ ਵਿੱਚ ਆ ਜਾਂਦਾ ਹੈ। ਫਿਫਥ ਆਪਸ਼ਨ ਹੈ ਸ਼ੇਅਰਸ ਡਿਵੀਡੈਂਡ। ਸ਼ੇਅਰ ਮਾਰਕੀਟ ਵਿੱਚ ਜਦੋਂ ਕੋਈ ਕੰਪਨੀ ਪ੍ਰੋਫਿਟ ਕਮਾਉਂਦੀ ਹੈ, ਤਾਂ ਉਸ ਪ੍ਰੋਫਿਟ ਦਾ ਥੋੜ੍ਹਾ ਜਿਹਾ ਹਿੱਸਾ ਉਹ ਆਪਣੇ ਸ਼ੇਅਰ ਹੋਲਡਰਸ ਵਿੱਚ ਵੀ ਵੰਡ ਦਿੰਦੀ ਹੈ, ਜਿਸ ਨੂੰ ਡਿਵੀਡੈਂਡ ਕਿਹਾ ਜਾਂਦਾ ਹੈ। ਪਰ ਸ਼ੇਅਰਸ ਵਿੱਚ ਇਨਵੈਸਟ ਕਰਨ ਤੋਂ ਪਹਿਲਾਂ ਕੰਪਨੀ ਦੀ ਫੰਡਾਮੈਂਟਲ ਐਨਾਲਿਸਿਸ ਕਰਨੀ ਬਹੁਤ ਜ਼ਰੂਰੀ ਹੈ, ਜਿਸ ਨਾਲ ਸਾਨੂੰ ਕੰਪਨੀ ਦੀ ਡਿਵੀਡੈਂਡ ਯੀਲਡ ਦਾ ਪਤਾ ਲੱਗਦਾ ਹੈ, ਕਿਉਂਕਿ ਇਸ ਗੱਲ ਦੀ ਕੋਈ ਗਾਰੰਟੀ ਨਹੀਂ ਹੁੰਦੀ ਕਿ ਕੰਪਨੀ ਹਰ ਸਾਲ ਡਿਵੀਡੈਂਡ ਦੇਵੇਗੀ ਜਾਂ ਹਰ ਸਾਲ ਇੱਕੋ ਜਿਹਾ ਡਿਵੀਡੈਂਡ ਦੇਵੇਗੀ। ਇਸ ਲਈ ਸ਼ੇਅਰਸ ਵਿੱਚ ਇਨਵੈਸਟ ਕਰਨ ਤੋਂ ਪਹਿਲਾਂ ਐਨਾਲਿਸਿਸ ਕਰਨਾ ਬਹੁਤ ਜ਼ਰੂਰੀ ਹੈ। ਜੇਕਰ ਤੁਹਾਨੂੰ ਸ਼ੇਅਰ ਮਾਰਕੀਟ ਬਾਰੇ ਨਹੀਂ ਪਤਾ, ਤਾਂ ਤੁਸੀਂ ਸਾਡੀ ਸ਼ੇਅਰ ਮਾਰਕੀਟ ਵਾਲੀ ਵੀਡੀਓ ਨੂੰ ਦੇਖ ਸਕਦੇ ਹੋ, ਜਿਸ ਦਾ ਲਿੰਕ ਆਈ ਬਟਨ ਅਤੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਗਿਆ ਹੈ।
ਮੇਰੇ ਵੱਲੋਂ ਤੁਹਾਨੂੰ ਕੋਈ ਵੀ ਇਨਵੈਸਟਮੈਂਟ ਕਰਨ ਦੀ ਸਲਾਹ ਨਹੀਂ ਹੈ। ਇਹ ਵੀਡੀਓ ਬਸ ਐਜੂਕੇਸ਼ਨ ਪਰਪਸ ਦੇ ਲਈ ਹੈ।
ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਛੇਤੀ ਹੀ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਧੰਨਵਾਦ।